ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨੌ ਨਿਧਾਂ ਬਾਰੇ, ਇੱਕ ਐਸਾ ਗਹਿਰਾ ਵਾਅਦਾ ਜਿਹੜਾ ਸਾਨੂੰ ਆਤਮਿਕ ਤੇ ਸੰਸਾਰਿਕ ਦੋਹਾਂ ਤਰ੍ਹਾਂ ਦੀ ਖੁਸ਼ਹਾਲੀ ਦਾ ਰਾਹ ਦਿਖਾਉਂਦਾ ਹੈ।
ਇਹ ਵਚਨ, ਇਹ ਸ਼ਕਤੀਸ਼ਾਲੀ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹਨ। ਤੇ ਦੇਖੋ, ਇਹ ਸਿਰਫ ਕੋਈ ਕਵਿਤਾ ਨਹੀਂ ਹੈ, ਹੈ ਨਾ? ਇਹ ਤਾਂ ਇੱਕ ਤਰ੍ਹਾਂ ਦੀ ਰੂਹਾਨੀ ਗਾਰੰਟੀ ਹੈ। ਆਪਾਂ ਸਾਰੇ ਰੋਜ਼ ਅਰਦਾਸ ਵਿੱਚ ਪੜ੍ਹਦੇ ਹਾਂ, ਇਹ ਉਹਨਾਂ ਦਾ ਹੀ ਇੱਕ ਅਨਿੱਖੜਵਾਂ ਹਿੱਸਾ ਹੈ।
ਤੇ ਇਸ ਦਾ ਮਤਲਬ ਕੀ ਹੈ? ਬਹੁਤ ਸਿੱਧਾ ਤੇ ਸਾਫ਼ ਕਿ ਗੁਰੂ ਤੇਗ ਬਹਾਦੁਰ ਜੀ ਨੂੰ ਯਾਦ ਕਰੋ ਤੇ ਨੌ ਖਜ਼ਾਨੇ ਭੱਜੇ ਹੋਏ ਤੁਹਾਡੇ ਘਰ ਆਉਣਗੇ। ਸੋਚ ਕੇ ਦੇਖੋ, ਕਿੰਨਾ ਵੱਡਾ ਦਾਅਵਾ ਇਹ। ਇੱਕ ਐਸੀ ਬਰਕਤ ਦਾ ਵਾਅਦਾ ਜਿਸ ਦੀ ਕੋਈ ਮਿਸਾਲ ਨਹੀਂ।
ਪਰ ਫਿਰ ਸਵਾਲ ਤਾਂ ਇਹੀ ਉੱਠਦਾ ਹੈ ਨਾ ਕਿ ਇਹ ਖਜ਼ਾਨੇ, ਇਹ ਨਿਧੀਆਂ ਆਖਿਰ ਹਨ ਕੀ? ਕੀ ਆਪਾਂ ਸਿਰਫ ਸੋਨੇ ਚਾਂਦੀ ਦੀ ਗੱਲ ਕਰ ਰਹੇ ਹਾਂ ਜਾਂ ਫਿਰ ਇਸ ਦਾ ਮਤਲਬ ਕੁਝ ਹੋਰ, ਕੁਝ ਡੂੰਘਾ ਹੈ? ਚਲੋ, ਅੱਜ ਇਸੇ ਗੱਲ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ।
ਸੋ ਸਭ ਤੋਂ ਪਹਿਲਾਂ ਇਹ ਸਮਝਦੇ ਹਾਂ ਕਿ ਵਾਅਦਾ ਆਇਆ ਕਿੱਥੋਂ।
ਤਾਂ ਗੱਲ ਇੰਜ ਹੈ ਕਿ ਇਹ ਵਾਅਦਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਲਈ, ਉਹਨਾਂ ਦੇ ਸਤਕਾਰ ਵਿੱਚ। ਇਹ ਉਹਨਾਂ ਦੇ ਪਿਤਾ ਦੀ ਉਸ ਲਾਸਾਨੀ ਕੁਰਬਾਨੀ ਨੂੰ ਸਨਮਾਨ ਦੇਣ ਦਾ ਇੱਕ ਤਰੀਕਾ ਸੀ, ਉਹ ਕੁਰਬਾਨੀ ਜੋ ਉਹਨਾਂ ਨੇ ਦੂਜਿਆਂ ਦੇ ਧਰਮ ਦੀ ਆਜ਼ਾਦੀ ਲਈ ਦਿੱਤੀ। ਤੇ ਵਾਅਦਾ ਕੀ ਹੈ ਕਿ ਸਿਰਫ ਉਹਨਾਂ ਦੀ ਇਸ ਨਿਰਸਵਾਰਥ ਮਿਸਾਲ ਨੂੰ ਯਾਦ ਕਰਨ ਨਾਲ ਹੀ ਸਭ ਤਰ੍ਹਾਂ ਦੀ ਖੁਸ਼ਹਾਲੀ ਮਿਲੇਗੀ।
ਇੱਥੇ ਇੱਕ ਬਹੁਤ ਹੀ ਦਿਲਚਸਪ ਗੱਲ ਹੈ। ਜਦੋਂ ਆਪਾਂ ਨੌ ਨਿਧਾਂ ਦੀ ਗੱਲ ਕਰਦੇ ਹਾਂ ਤਾਂ ਇਹ ਕੋਈ ਇੱਕ ਲਿਸਟ ਨਹੀਂ ਹੈ। ਅਸਲ ਵਿੱਚ ਇਹ ਦੋ ਵੱਖ-ਵੱਖ ਰਾਹਾਂ ਵੱਲ ਇਸ਼ਾਰਾ ਕਰਦੇ ਨੇ।
ਇਹ ਵਾਅਦਾ ਅਸਲ 'ਚ ਦੋ ਤਰ੍ਹਾਂ ਦੀ ਖੁਸ਼ਹਾਲੀ ਦੀ ਗੱਲ ਕਰਦਾ ਹੈ। ਪਹਿਲੇ ਨੇ ਆਤਮਿਕ ਖਜ਼ਾਨੇ, ਯਾਨੀ ਮਨ ਦੀ ਸ਼ਾਂਤੀ, ਸੰਤੋਖ, ਰੱਬ ਨਾਲ ਇੱਕ ਹੋ ਜਾਣਾ, ਤੇ ਦੂਜੇ ਪਾਸੇ ਨੇ ਸੰਸਾਰਿਕ ਖਜ਼ਾਨੇ, ਮਤਲਬ ਦੁਨਿਆਵੀ ਸੁੱਖ, ਮਾਲ ਦੌਲਤ ਤੇ ਜੀਵਨ ਵਿੱਚ ਕਾਮਯਾਬ ਹੋਣ ਲਈ ਜ਼ਰੂਰੀ ਹੁਨਰ।
ਚਲੋ ਫਿਰ ਪਹਿਲਾਂ ਆਪਾਂ ਪਹਿਲੇ ਰਾਹ ਤੇ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਇਹ ਨੌ ਆਤਮਿਕ ਖਜ਼ਾਨੇ ਕਿਹੜੇ ਨੇ ਜਿਹੜੇ ਸਾਨੂੰ ਅੰਦਰੂਨੀ ਸ਼ਾਂਤੀ ਦਿੰਦੇ ਨੇ।
ਦੇਖੋ, ਪਹਿਲੇ ਪੰਜ ਖਜ਼ਾਨੇ ਤਾਂ ਇੱਕ ਮਜ਼ਬੂਤ ਨੀਂਹ ਵਾਂਗ ਨੇ ਵਿਸ਼ਵਾਸ ਤੇ ਸਮਰਪਣ ਦੀ। ਸਭ ਤੋਂ ਪਹਿਲਾਂ ਹੈ ਭਰੋਸਾ, ਯਾਨੀ ਰੱਬ ਤੇ ਪੱਕਾ ਅਟੁੱਟ ਵਿਸ਼ਵਾਸ। ਫਿਰ ਆਉਂਦੀ ਹੈ ਲੀਨਤਾ, ਮਤਲਬ ਉਸ ਪਰਮਾਤਮਾ ਦੇ ਨਾਲ ਪੂਰੀ ਤਰ੍ਹਾਂ ਜੁੜ ਜਾਣਾ। ਤੀਜਾ ਹੈ ਸੰਤੋਖ, ਜੋ ਵੀ ਮਿਲਿਆ ਉਸ ਵਿੱਚ ਰਾਜ਼ੀ ਰਹਿਣਾ, ਸ਼ੁਕਰ ਕਰਨਾ। ਚੌਥਾ ਬੈਰਾਗ, ਦੁਨੀਆ ਦੀਆਂ ਚੀਜ਼ਾਂ ਦੀਆਂ ਮੋਹ ਮਾਇਆ ਤੋਂ ਉੱਪਰ ਉੱਠ ਜਾਣਾ। ਤੇ ਪੰਜਵਾਂ ਹੈ ਹੁਕਮ, ਯਾਨੀ ਜੋ ਉਸ ਦਾ ਭਾਣਾ ਹੈ ਉਸ ਨੂੰ ਮਿੱਠਾ ਕਰਕੇ ਮੰਨਣਾ।
ਇਸ ਤੋਂ ਬਾਅਦ ਛੇਵਾਂ ਖਜ਼ਾਨਾ ਹੈ ਸਹਿਜ। ਸਹਿਜ ਦਾ ਮਤਲਬ ਹੈ ਮਨ ਦਾ ਇੱਕ ਐਸਾ ਟਿਕਾਓ, ਇੱਕ ਐਸਾ ਸੰਤੁਲਨ ਜਿੱਥੇ ਨਾ ਕੋਈ ਖੁਸ਼ੀ ਤੁਹਾਨੂੰ ਬਹੁਤਾ ਉਛਾਲ ਸਕਦੀ ਹੈ ਤੇ ਨਾ ਹੀ ਕੋਈ ਗਮ ਤੁਹਾਨੂੰ ਡੇਗ ਸਕਦਾ ਹੈ। ਬਸ ਇੱਕ ਸ਼ਾਂਤ, ਸਥਿਰ ਅਵਸਥਾ।
ਤੇ ਫਿਰ ਆਉਂਦੇ ਨੇ ਆਖਰੀ ਤਿੰਨ ਖਜ਼ਾਨੇ, ਜਿਹੜੇ ਸਮਝੋ ਕਿ ਰੂਹਾਨੀ ਸਫ਼ਰ ਦੀ ਸਿਖਰ ਨੇ। ਸੱਤਵਾਂ ਹੈ ਆਨੰਦ, ਉਹ ਖੁਸ਼ੀ, ਉਹ ਚਾਅ ਜਿਹੜਾ ਕਦੇ ਮੁੱਕਦਾ ਨਹੀਂ।
ਫਿਰ ਹੈ ਵਿਸਮਾਦ, ਜਦੋਂ ਪਰਮਾਤਮਾ ਦੀ ਬਣਾਈ ਦੁਨੀਆ ਨੂੰ ਦੇਖ ਕੇ ਬੰਦਾ ਹੈਰਾਨ ਰਹਿ ਜਾਂਦਾ ਹੈ, ਇੱਕ ਅਜੀਬ ਜਿਹੀ ਖੁਸ਼ੀ ਮਹਿਸੂਸ ਕਰਦਾ ਹੈ। ਤੇ ਆਖਰ ਵਿੱਚ ਹੈ ਨਦਰ, ਯਾਨੀ ਪਰਮਾਤਮਾ ਦੀ ਮਿਹਰ। ਇਹ ਉਹ ਅਵਸਥਾ ਹੈ ਜਦੋਂ ਇਹ ਸਮਝ ਆ ਜਾਂਦਾ ਹੈ ਕਿ ਜੋ ਕੁਝ ਵੀ ਹੈ, ਸਭ ਉਸੇ ਦੀ ਦਾਤ ਹੈ। ਤੇ ਜਦੋਂ ਇਹ ਅਹਿਸਾਸ ਹੁੰਦਾ ਹੈ ਤਾਂ ਹਉਮੈ, ਯਾਨੀ ਕਿ ਮੈਂ, ਆਪਣੇ ਆਪ ਖਤਮ ਹੋ ਜਾਂਦੀ ਹੈ।
ਚਲੋ, ਇਹ ਤਾਂ ਹੋ ਗਏ ਆਤਮਿਕ ਖਜ਼ਾਨੇ। ਹੁਣ ਆਪਾਂ ਦੂਜੇ ਰਾਹ ਵੱਲ ਵਧਦੇ ਹਾਂ, ਯਾਨੀ ਸੰਸਾਰਿਕ ਖਜ਼ਾਨਿਆਂ ਵੱਲ।
ਹੁਣ ਦੇਖੋ, ਸੰਸਾਰਿਕ ਖਜ਼ਾਨਿਆਂ ਦੀ ਲਿਸਟ ਵੀ ਬਹੁਤ ਕਮਾਲ ਦੀ ਹੈ। ਪਹਿਲੀ ਹੈ ਪਦਮ ਨਿਧੀ। ਇਸ ਦਾ ਮਤਲਬ ਹੈ ਘਰ ਪਰਿਵਾਰ ਦਾ ਸੁੱਖ, ਬੱਚੇ, ਪੋਤੇ ਪੋਤੀਆਂ ਤੇ ਨਾਲ ਹੀ ਸੋਨਾ ਚਾਂਦੀ। ਦੂਜੀ ਹੈ ਮਹਾਪਦਮ, ਯਾਨੀ ਹੀਰੇ, ਮੋਤੀ ਤੇ ਹੋਰ ਜਿੰਨੇ ਵੀ ਕੀਮਤੀ ਪੱਥਰ ਨੇ, ਉਹ ਸਭ। ਤੇ ਤੀਜੀ ਹੈ ਮੁਕੰਦ। ਇਸ ਦਾ ਮਤਲਬ ਹੈ ਕਿ ਕਲਾ, ਸੰਗੀਤ ਜਾਂ ਕਵਿਤਾ ਵਰਗੀਆਂ ਚੀਜ਼ਾਂ ਵਿੱਚ ਪੂਰੀ ਮੁਹਾਰਤ ਹੋਣਾ।
ਤੇ ਲਿਸਟ ਅਜੇ ਖਤਮ ਨਹੀਂ ਹੋਈ। ਸੰਖ ਦਾ ਮਤਲਬ ਹੈ ਵਧੀਆ ਖਾਣ ਪੀਣ ਦੀਆਂ ਚੀਜ਼ਾਂ। ਮਕਰ ਹੈ ਜਿੱਤ ਲਈ ਤੇ ਆਪਣੀ ਰੱਖਿਆ ਲਈ ਹਥਿਆਰਾਂ ਦੀ ਵਰਤੋਂ ਦਾ ਗਿਆਨ। ਕੱਛਪ ਯਾਨੀ ਘਰ ਵਿੱਚ ਕੱਪੜੇ ਤੇ ਅਨਾਜ ਦੇ ਭੰਡਾਰ ਭਰੇ ਰਹਿਣ। ਫਿਰ ਕੁੰਡ ਤੇ ਨੀਲ ਨੇ, ਜਿਨ੍ਹਾਂ ਦਾ ਮਤਲਬ ਹੈ ਸੋਨੇ ਤੇ ਕੀਮਤੀ ਪੱਥਰਾਂ ਦਾ ਵਪਾਰ। ਤੇ ਸਭ ਤੋਂ ਅਖੀਰ ਵਿੱਚ ਹੈ ਖਰਬ, ਜਿਸ ਦਾ ਸਿੱਧਾ ਸਿੱਧਾ ਮਤਲਬ ਹੈ ਹਰ ਤਰ੍ਹਾਂ ਦੀ ਦੌਲਤ, ਮਤਲਬ ਕਿਸੇ ਚੀਜ਼ ਦੀ ਕਮੀ ਨਾ ਰਹਿਣਾ।
ਤਾਂ ਫਿਰ ਹੁਣ ਆਪਾਂ ਦੋਵੇਂ ਰਸਤੇ ਦੇਖ ਲਏ ਨੇ, ਆਤਮਿਕ ਵੀ ਤੇ ਸੰਸਾਰਿਕ ਵੀ। ਤਾਂ ਫਿਰ ਸੱਚੀ ਖੁਸ਼ਹਾਲੀ ਦਾ ਮਤਲਬ ਕੀ ਹੋਇਆ ਹੈ? ਇਹ ਸਮਝਣ ਲਈ ਇਹਨਾਂ ਦੋਹਾਂ ਨੂੰ ਜੋੜ ਕੇ ਦੇਖਣਾ ਪਵੇਗਾ।
ਤੇ ਸਾਰੀ ਗੱਲ ਦਾ ਨਿਚੋੜ ਇਹ ਹੈ ਕਿ ਅਸਲ ਖੁਸ਼ਹਾਲੀ, ਅਸਲ ਅਮੀਰੀ ਉਦੋਂ ਮਿਲਦੀ ਹੈ ਜਦੋਂ ਮਨ ਦਾ ਸਕੂਨ, ਸੰਤੋਖ ਤੇ ਵਿਸ਼ਵਾਸ ਬਾਹਰ ਦੀ ਦੌਲਤ ਤੇ ਸੁੱਖ ਸਹੂਲਤਾਂ ਨਾਲ ਮਿਲ ਜਾਂਦਾ ਹੈ। ਮਤਲਬ ਗੱਲ ਕਿਸੇ ਇੱਕ ਨੂੰ ਚੁਣਨ ਦੀ ਨਹੀਂ ਹੈ, ਗੱਲ ਹੈ ਦੋਵਾਂ ਵਿੱਚ ਇੱਕ ਸਹੀ ਸੰਤੁਲਨ ਬਣਾਉਣ ਦੀ।
ਤਾਂ ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਆਖਰੀ ਸਵਾਲ ਮਨ ਵਿੱਚ ਆਉਂਦਾ ਹੈ, ਜਿਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ ਕਿ ਆਖਿਰ ਅਸਲੀ ਦੌਲਤ ਦੀ ਸ਼ੁਰੂਆਤ ਹੁੰਦੀ ਕਿੱਥੋਂ ਹੈ?